ਅੱਜ ਆਪਾਂ ਸਾਰੇ ਜਿਵੇਂ ਹਰ ਵਾਰ ਸਾਲ ਦੀ ਤਰ੍ਹਾਂ ਸ਼ਿਵ ਮੰਦਰ ਚੈਲਾ ਤੁਹਾਨੂੰ ਪਤਾ ਹੀ ਆ ਵੀ ਉਰੇ ਜਿਹੜਾ ਵੀ ਆ ਗਿਆ ਜਿਨੇ ਧਿਆ ਲਿਆ ਉਹਦੀਆਂ ਮਨੋ ਕਾਮਨਾ ਪੂਰੀਆਂ ਹੁੰਦੀਆਂ ਹੀ ਹੁੰਦੀਆਂ ਤੇ ਪ੍ਰਤੱਖ ਮੈਂ ਜਿੱਦਣ 10 ਸਾਲ ਪਹਿਲਾਂ ਆ ਖੜੇ ਆ ਸਾਡੇ ਹੁਣ ਨਹੀਂ ਰਹੇ ਠੱਪਰ ਜੀ ਆਤੀ ਟੂ ਠੱਪਰ ਜੀ ਸਾਡੇ ਸਤਿਕਾਰਯੋਗ ਸਾਡੇ ਨੀਲ ਕਮਲ ਜੀ ਖੜੇ ਆ ਉਹਨਾਂ ਦੇ بیٹے ਖੜੇ ਆ ਇੱਧਰ ਸਾਡੇ ਖਾਪਰ ਸਾਹਿਬ ਜਿਹੜੇ ਇਹ ਪਹਿਲੇ ਨੇ ਜਿਨ੍ਹਾਂ ਨੇ ਸਾਰਿਆਂ ਨੇ ਨਾਮ ਤਸਕਿੰਦਨ ਕਰ ਲਏ ਤੇ ਜਦੋਂ ਗੁਰੂ ਮਹਾਰਾਜ ਜੀ ਨੇ ਇਹ ਗੱਲ ਕਹੀ ਵੀ ਤੁਸੀਂ ਇਸ ਸਥਾਨ ਆ ਜਿਹੜਾ ਉਹ ਇੱਥੇ ਹੈਗਾ ਤਾਂ ਅੰਮਿਤਿਆ ਨਹੀਂ ਲੈਣਾ ਹੁੰਦਾ ਨਾ ਵੀ ਲੁਧਿਆਣੇ ਤੋਂ 40 ਕਿਲੋਮੀਟਰ ਦੇ ਪਾਸੇ ਇੱਕ ਸ਼ਿਵ ਜੀ ਦਾ ਉਹਨਾਂ ਦਾ ਆਪ ਦਾ ਸਥਾਨ ਆ ਉਹਨੂੰ ਲੱਭੋ ਤੇ ਜਦੋਂ ਉਹ ਸਥਾਨ ਲੱਭਿਆ ਤੇ ਅੱਜ ਉਸ ਤਰੀਕ ਨੂੰ ਮੈਨੂੰ ਮੈਲਾ ਦੱਸ ਅੱਜ 21 ਸਾਲ 21 ਸਾਲ 21 ਸਾਲ ਪੂਰੇ 21 ਸਾਲ ਹੋ ਗਏ 21 ਸਾਲ ਅੱਜ ਹੋ ਗਏ ਨੰਬਰ 1900 2003 ਨੂੰ ਮਿਲਿਆ 2003 ਨੂੰ ਤੇ ਉਹ ਉਦੋਂ ਵੀ ਉਹਨਾਂ ਨੇ ਸਾਰੇ ਨੇ ਕਿਹਾ ਵੀ ਓਰੇ ਜਿਹੜਾ ਲੰਗਰ ਆ ਹਜੇ ਕੀ ਉਦੋਂ ਸਿਰਫ ਸਥਾਨ ਬਣਿਆ ਨਹੀਂ ਸੀ ਕੁਝ ਵੀ 50000 ਤਾਂ ਲੰਗਰ ਬਣਾਓ ਤੇ ਸਾਰੇ ਹੈਰਾਨ ਵੀ ਓਰੇ ਤਾਂ ਪੰਜ ਬੰਦੇ ਨਹੀਂ ਆਏ ਕਦੇ ਤੇ 50000 ਕਿੱਥੇ ਤੇ ਅੱਜ ਤੁਸੀਂ ਦੇਖ ਰਹੇ ਹੋ ਉਹ ਭੋਲੇ ਨਾਦੀ ਕਿਰਪਾ ਉਹ ਸ਼ਿਵ ਸ਼ੰਕਰ ਦੀ ਕਿਰਪਾ ਵੀ ਪਤਾ ਨਹੀਂ ਕਿੰਨੇ ਕੁ ਹਜ਼ਾਰ ਲੋਕ ਇੱਥੇ ਰੋਜ਼ ਦਰਸ਼ਨ ਕਰਨ ਆਉਂਦੇ ਆ ਤੇ ਉਹ ਦਿਨਾਂ ਚ ਤਾਂ ਲੱਖਾਂ ਆਉਂਦੇ ਆ ਤੇ ਹਰ ਦੀ ਮਨੋ ਕਾਮਨਾ ਪੂਰੀ ਹੁੰਦੀ ਆ ਤੇ ਮੈਂ ਆਪ ਇੱਕ ਸੱਚੀ ਗੱਲ ਆ ਵੀ ਇੱਕ ਨਮਾਣਾ ਜਿਹਾ ਉਹਨਾਂ ਦਾ ਭਗਤ ਤੇ ਮੇਰੇ ਮਨ ਚ ਹਮੇਸ਼ਾ ਜਿਹੜੇ ਉਹ ਇਸ ਪਵਿੱਤਰ ਸਥਾਨ ਚੈਲਾ ਜੋ ਵੀ ਕਦੇ ਵੀ ਮੇਰੇ ਮਨ ਚ ਕੋਈ ਗੱਲ ਮੈਂ ਪ੍ਰਾਰਥਨਾ ਕਰਨੀ ਹੋਵੇ ਤਾਂ ਚਾਹੇ ਲੁਧਿਆਣੇ ਬੈਠੇ ਚੰਡੀਗੜ੍ਹ ਦਿੱਲੀ ਬੈਠੇ ਚਾਹੇ ਉਰੇ ਆ ਕੇ ਪ੍ਰਮਾਤਮਾ ਸ਼ਿਖ ਪੂਰੀਆਂ ਕਰਦੇ ਆ ਤੇ ਉਸੇ ਤਰੀਕੇ ਨਾਲ ਮੈਕਸਮ ਦਾ ਵੱਧ ਤੋਂ ਵੱਧ ਇੱਥੇ ਲੋਕ ਆਉਂ ਉਹ ਆਪਣੀਆਂ ਝੋਲੀਆਂ ਭਰੋ ਰੱਬ ਤੇ ਤਾਂ ਕੋਈ ਗਿਣਤੀ ਨਹੀਂ ਨਾ ਜਿਹੜਾ ਆ ਗਈ ਗਿਆ ਜਿਨੇ ਝੋਲੀ ਅਡਤੀ ਉਹ ਤਾਂ ਭਰਨੀ ਪਰਨੀ ਆ ਇਸ ਕਰਕੇ ਜਿੰਨਾ ਸਾਰਿਆਂ ਨੂੰ ਮੈਂ ਤੁਹਾਡੇ ਰਾਹੀਂ ਜੇ ਵੀ ਕੋਈ ਵੀ ਸੁਣਦਾ ਉਹ ਸ਼ਿਮ ਮੰਦਰ ਚੈਲਾ ਆ ਕੇ ਆਪਣੀਆਂ ਝੋਲੀਆਂ ਭਰੋ ਕਿਸੇ ਦਿਨ ਆਓ ਇਹ ਉਹਨਾਂ ਦੀ ਸ਼ਰਧਾ ਹੈ ਪਰ ਜੋ ਜੀਵਨ ਚ ਚਾਹੀਦਾ ਉਹ ਮਿਲਦਾ ਐਮਪੀ ਸਾਹਿਬ ਇਸ ਬਰ ਲੁਧਿਆਣਾ ਤੋਂ ਚਾਹਵੇਂ ਜਾਂ ਕਿਸੇ ਹੋਰ ਸੀਟ ਹਾਂਜੀ ਸੀਟ ਲਈ ਇਸ ਬਰ ਲੁਧਿਆਣਾ ਤੋਂ ਹੀ ਬੋਲੇ ਰਾਮ ਦੇਖੋ ਅਸੀਂ ਪਵਿੱਤਰ ਸਥਾਨ ਤੇ ਖੜੇ ਆਂ ਸਾਡੇ ਲਈ ਸਭ ਕੁਝ ਸਾਡਾ ਲੁਧਿਆਣਾ ਹੈ ਕਿਉਂਕਿ ਜ਼ਿਲ੍ਹਾ ਲੁਧਿਆਣਾ ਹੈ ਜਿੱਥੇ ਜੰਮੇ ਆ ਪਲੇ ਆ ਬੜੇ ਹੋਏ ਆ ਜਿੱਥੇ ਸਾਡੇ ਪਰਿਵਾਰ ਆ ਤੇ ਅਸੀਂ ਬਾਹਰ ਲਵਾਰਸ ਹੋ ਕੇ ਕਿਉਂ ਭਟਕੀਏ ਆਪਣੇ ਘਰ ਚ ਕਿਉਂ ਨਹੀਂ ਜਦੋਂ ਘਰ ਇਹ ਆ ਦੇਖੋ ਪਵਿੱਤਰ ਸਥਾਨ ਤੇ ਮੈਂ ਖੜਾ ਆਂ ਸਿਆਸੀ ਗੱਲਾਂ ਥੋੜੀਆਂ ਜੀਆਂ ਮੈਂ ਮੈਂ ਮਾਫੀ ਚਾਹੂੰਗਾ ਯਾਰ ਕਰਾ ਬੀਰ ਮਜਰੰਗੇ ਡਾਲ ਲੈਣਾ ਕੋਈ ਤਾਕਤ ਵੀ ਮੂਰੇ ਨਹੀਂ